ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ T V eighty-four ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ ਡਾਕਟਰ Amarjit Singh ਜੀ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ। ਆਓ ਉਹਨਾਂ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਪਹਿਲੀ ਦਸੰਬਰ ਦੋ ਹਜ਼ਾਰ ਸੋਲਾਂ, ਅਠਾਰਾਂ ਮੱਘਰ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਅੱਜ ਦੇ ਅਹਿਮ ਇਸ਼ੂਜ਼ ਨਾਲ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਅ, ਦੇਖੋ, ਅੱਜ ਪਹਿਲੀ ਦਸੰਬਰ ਹੈ, ਗੋਰਿਆਂ ਦੀ ਸੰਗਰਾਂਦ ਹੈ ਤੇ ਸੰਗਰਾਂਦ ਦੀਆਂ ਵੀ ਵਧਾਈਆਂ ਤੁਹਾਨੂੰ।
ਜੀ। ਵਧਾਈਆਂ ਹੋਣ।
ਉਹਨਾਂ ਦੀਆਂ ਸੰਗਰਾਂਦਾਂ ਤਾਂ ਸੂਰਜ ਇੱਕ ਰਾਸ਼ੀ ਚੋਂ ਦੂਜੇ 'ਚ ਜਾਂਦਾ, ਉਹ ਤਾਂ ਸੂਰਜ ਦਾ ਕਰਜ਼ਾ ਲਾਹੁਣ ਤੇ ਲੱਗੇ ਨੇ ਜਿਹੜਾ ਨਹੀਂ ਲੱਥਾ।
ਜੀ।
ਜਿਵੇਂ ਉਹ ਫਨ ਸ਼ੋਅ 'ਚ ਚੱਲ ਰਿਹਾ ਸੀ ਕਿ ਭਾਈ ਵਿਸ਼ਵਕਰਮਾ ਦੀ ਪੂਜਾ ਇਹ ਕਰਦੇ ਆ, ਮਾਰ ਧੂਪ ਦਿਖਾ ਦਿਖਾ ਕੇ ਸਾਰਾ ਕਮਰਾ ਜਿਹੜਾ ਉਹ ਧੂਏ 'ਚ ਭਰਿਆ ਹੁੰਦਾ ਤੇ ਟੈਕਨੋਲੋਜੀ ਅਮਰੀਕਾ ਕੋਲ ਹੈ।
ਅਮਰੀਕਾ ਕੋਲ ਹੈ।
ਲక్ష్ਮੀ ਦੀ ਪੂਜਾ ਇਹ ਕਰਦੇ ਨੇ ਤੇ ਡਾਲਰ ਜਿਹੜੇ ਨੇ ਉਹ ਇੱਥੇ ਆ ਕੇ ਅਮਰੀਕਾ ਦੇ ਸਵਿਸ ਬੈਂਕਾਂ ਜਮ੍ਹਾਂ ਕਰਾਉਂਦੇ ਆ, ਧਨ ਇਹਨਾਂ ਦੇ ਕੋਲ ਹੈ।
ਜੀ।
ਸੋ ਅਸੀਂ ਸਮਝਦੇ ਹਾਂ ਵੀ ਇਹ ਗੋਰਿਆਂ ਦੀ ਸੰਗਰਾਂਦ ਵਾਲੇ ਦਿਨ ਵੀ ਕੋਈ ਨਾ ਕੋਈ ਜਿਹੜਾ ਉਹ ਥਾਲ ਥਾਲ ਥੂਲ ਘੁਮਾ ਦੇਣਾ ਚਾਹੀਦਾ ਤਾਂ ਕਿ ਅਮਰੀਕਾ ਵਾਲਿਆਂ ਦੀਆਂ ਲਹਿਰਾਂ ਬਹਿਰਾਂ ਹੋਣ ਜਿਹੜੇ ਅਮਰੀਕਾ 'ਚ ਰਹਿੰਦੇ ਨੇ।
ਧੂਪ ਬੱਤੀ ਕਰਨੀ ਚਾਹੀਦੀ, ਲਹਿਰਾਂ ਬਹਿਰਾਂ। ਜੀ ਜੀ।
ਸਾਨੂੰ ਇਸ ਗੱਲ ਦੀ ਖੁਸ਼ੀ ਹੈ, ਇਹਨੂੰ ਅਸੀਂ T V eighty-four effect ਤਾਂ ਨਹੀਂ ਕਵਾਂਗੇ, ਕਿਉਂਕਿ ਬਹੁਤ ਵਾਰ ਇਹ ਹੁੰਦਾ ਹੈ ਵੀ ਜਦੋਂ ਕੋਈ ਅਖਬਾਰ ਜਾਂ ਕੋਈ ਮੀਡੀਆ ਕਿਸੇ ਇਸ਼ੂ ਨੂੰ ਚੁੱਕਦਾ ਤੇ ਕੁਛ ਦੇਰ ਬਾਅਦ ਉਸ ਦੇ ਉੱਤੇ ਕੋਈ ਅੱਗੋਂ ਖਬਰ ਬਣਦੀ ਹੈ ਜਾਂ ਉਹਦੇ ਤੇ ਕੋਈ ਕਾਰਵਾਈ ਹੁੰਦੀ ਹੈ, ਤੇ ਉਹ ਫਿਰ ਬੜੇ ਮਾਣ ਨਾਲ ਜਿਵੇਂ ਹੁੰਦਾ ਹੈ ਵੀ ਟ੍ਰਿਬਿਊਨ ਇਫੈਕਟ, ਇਹ ਇਸ ਕਿਸਮ ਦਾ ਕਿ ਜੀ ਅਸੀਂ ਇਹਨੂੰ ਚੁੱਕਿਆ ਤੇ ਇਹ ਗੱਲ ਹੋਈ।
ਜੀ
ਪਰ ਸਾਨੂੰ ਖੁਸ਼ੀ ਹੈ ਕਿ ਅਸੀਂ ਜਿਸ ਇਸ਼ੂ ਨੂੰ ਦੋ ਦਿਨ ਪਹਿਲਾਂ ਜਿਹੜੇ ਦੋ ਹਿਊਮਨ ਰਾਈਟਸ ਐਕਟਿਵਿਸਟ ਜਿਹੜੇ ਰਾਈਟ ਆਫ ਸੈਲਫ ਡਿਟਰਮੀਨੇਸ਼ਨ ਦੇ ਲਈ ਇੱਕ ਪਾਸੇ ਭਾਈ ਰੇਸ਼ਮ ਸਿੰਘ Khalistan ਲਈ ਖਲੋਤੇ ਨੇ ਔਰ ਉਹਨਾਂ ਨੂੰ ਕਿਵੇਂ ਸੈਡੀਸ਼ਨ ਦਾ ਚਾਰਜ ਲਾ ਕੇ ਦੇਸ਼ ਧਰੋਹੀ ਬਣਾ ਕੇ ਅੰਮ੍ਰਿਤਸਰ ਦੀ ਜੇਲ੍ਹ 'ਚ ਰੱਖਿਆ ਹੋਇਆ ਹੈ, ਔਰ ਇਹਦੇ ਬਾਵਜੂਦ ਕਿ ਉਹ diabetes, high blood pressure, back ache ਔਰ ਹੋਰ ਕੰਪਲਿਕੇਸ਼ਨਸ ਦੇ ਨਾਲ ਪੀੜਤ ਨੇ, ਉਹਨਾਂ ਨੂੰ ਜਿਹੜਾ ਹੈ ਈਵਨ ਜ਼ਮੀਨ ਤੇ ਸੌਣ ਤੇ ਲਈ ਮਜਬੂਰ ਕੀਤਾ ਗਿਆ।
ਜੀ, ਜੀ।
ਔਰ ਦੂਸਰੇ ਅਸੀਂ ਜ਼ਿਕਰ ਕੀਤਾ ਸੀ ਮਿਸਟਰ ਖੁਰਮ ਪਰਵੇਜ਼, ਇਹ ਕਸ਼ਮੀਰ ਦੇ ਬੜੇ prominent human rights activist, U N ਦੀਆਂ ਬਾਡੀਜ਼ ਦੇ ਉੱਤੇ ਜਿਹੜਾ ਇਹਨਾਂ ਦੀ ਪ੍ਰੈਜ਼ੈਂਸ ਹੈ ਔਰ ਇਹਨਾਂ ਦੀ ਆਰਗੇਨਾਈਜੇਸ਼ਨ ਨੂੰ ਦੋ ਹਜ਼ਾਰ ਸੋਲਾਂ ਦਾ ਅਵਾਰਡ ਵੀ ਮਿਲਿਆ ਔਰ ਲੰਬਾ ਵਕਤ, ਲਗਭਗ ਸ਼ਾਇਦ ਸੱਤਰ ਦਿਨ ਤੋਂ ਜ਼ਿਆਦਾ, ਮੈਨੂੰ ਐਗਜ਼ੈਕਟ ਟਾਈਮ ਨਹੀਂ ਹੈ, ਉਹਨਾਂ ਨੂੰ ਹਾਲਾਂ ਉਹਨਾਂ ਨੇ ਯੂ ਐਨ ਕਨਵੈਨਸ਼ਨ 'ਚ ਹਿੱਸਾ ਲੈਣ ਆਉਣਾ ਸੀ, ਪਰ ਦਿੱਲੀ ਸਟੇਸ਼ਨ ਤੇ ਰੋਕ ਲਿਆ ਗਿਆ ਹੈ, ਦਿੱਲੀ ਏਅਰਪੋਰਟ ਤੇ।
ਜੀ।
ਔਰ ਫਿਰ ਜਦੋਂ ਵਾਪਸ ਆਪਣੇ ਘਰ ਪਹੁੰਚੇ, ਪਹਿਲਾਂ ਉਹਨਾਂ ਨੂੰ ਇੱਕ ਸੌ ਸੱਤ ਇਕਵੰਜਾ ਦੇ ਥੱਲੇ ਹਿਰਾਸਤ 'ਚ ਲਿਆ ਗਿਆ, ਬਾਅਦ 'ਚ ਪਬਲਿਕ ਸੇਫਟੀ ਐਕਟ ਲਾ ਦਿੱਤਾ ਗਿਆ। ਇਹਦੇ ਲਈ ਇੰਟਰਨੈਸ਼ਨਲ ਬੜਾ ਪ੍ਰੈਸ਼ਰ ਬਿਲਟ ਹੋਇਆ। ਯੂਨਾਈਟਿਡ ਨੇਸ਼ਨਸ ਦੇ ਜਿੰਨੇ ਵੀ ਸਪੈਸ਼ਲ ਰੈਪੋਰਟੀਅਰ ਨੇ ਹਿਊਮਨ ਰਾਈਟਸ ਤੇ, ਡਿਸਐਪੀਅਰੈਂਸਸ ਤੇ ਔਰ ਫ੍ਰੀ ਫਰੀਡਮ ਆਫ ਐਕਸਪ੍ਰੈਸ਼ਨ ਤੇ, ਉਹਨਾਂ ਨੇ ਪ੍ਰੋਟੈਸਟ ਕੀਤਾ।
ਜੀ।
ਸੋ ਇਸ ਸਾਡੇ ਲਈ ਇਹ ਖੁਸ਼ੀ ਦੀ ਗੱਲ ਹੈ ਕਿ ਮਿਸਟਰ ਖੁਰਮ ਪਰਵੇਜ਼ ਜਿਹੜੇ ਨੇ ਫਾਈਨਲੀ ਰਿਲੀਜ਼ ਕਰ ਦਿੱਤੇ ਗਏ ਨੇ। ਔਰ ਇਹ ਪ੍ਰੋਮੀਨੈਂਟ ਖਬਰ ਹੈ ਕਿ Indian authorities release prominent Kashmir rights activist ਔਰ ਉਹਨਾਂ ਨੇ seventy six days of detention, so almost ਢਾਈ ਮਹੀਨੇ ਉਹਨਾਂ ਨੂੰ ਜਿਹੜਾ ਉਹ ਕੈਦ ਦੇ ਵਿੱਚ ਰੱਖਿਆ ਗਿਆ। ਔਰ ਉਹਨਾਂ ਨੇ ਬੜਾ ਸੋਹਣਾ ਕਮੈਂਟ ਕੀਤਾ ਆਪਣੀ ਫੇਸਬੁੱਕ ਤੇ ਰਿਲੀਜ਼ ਤੋਂ ਬਾਅਦ। ਉਹਨਾਂ ਨੇ ਕਿਹਾ, "I won't let this difficulty make me bitter. Instead, my resolve for peace and justice has got strengthened." ਕਿ ਮੈਂ ਇਸ ਕੁੜੱਤਣ ਨੂੰ ਆਪਣੇ ਰਸਤੇ ਦੀ ਰੁਕਾਵਟ ਨਹੀਂ ਬਣਨ ਦਿਆਂਗਾ, ਰਾਦਰ ਇਸ ਦੇ ਉਲਟ ਇਸ ਸਾਰੇ ਚੋਂ ਜੋ ਮੈਂ ਗੁਜ਼ਰਿਆ, ਮੇਰਾ ਸ਼ਾਂਤੀ ਲਈ ਤੇ ਨਿਆਂ ਲੈਣ ਲਈ ਜਿਹੜਾ ਇਰਾਦਾ ਹੈ ਉਹ ਹੋਰ ਵੀ ਪਕੇਰਾ ਹੋਇਆ। ਸੋ ਅਸੀਂ ਇਸ ਦੇ ਉੱਤੇ ਖੁਸ਼ੀ ਦਾ ਇਜ਼ਹਾਰ ਕਰਦੇ ਹਾਂ ਖੁਰਮ ਪਰਵੇਜ਼ ਔਰ ਖਾਸ ਤੌਰ ਤੇ ਜਿਹੜੀ ਉਹਨਾਂ ਦੀ will to fight ਹੈ।
ਜੀ ਜੀ।
ਔਰ ਅਸੀਂ ਆਸ ਕਰਦੇ ਹਾਂ ਕਿ ਬਹੁਤ ਜਲਦੀ ਜਿਹੜਾ ਭਾਈ ਰੇਸ਼ਮ ਸਿੰਘ ਵੀ ਜਿਹੜਾ ਉਹਨਾਂ ਨੂੰ ਰਿਲੀਜ਼ ਕਰਨਾ ਪਏਗਾ। ਉਹਨਾਂ ਲਈ ਵੀ ਇੰਟਰਨੈਸ਼ਨਲ ਪ੍ਰੈਸ਼ਰ ਬਿਲਟ ਕਾਫੀ ਹੋ ਰਿਹਾ ਔਰ ਸਾਡਾ ਜਿਹੜਾ ਸੈਗਮੈਂਟ ਸੀ ਉਹਨਾਂ ਦੇ ਉੱਤੇ ਸਾਨੂੰ ਉਹਦੇ ਤੇ ਬਹੁਤ ਸਾਰੀਆਂ ਟਿੱਪਣੀਆਂ ਵੀ ਆਈਆਂ ਨੇ। ਕੱਲ੍ਹ ਉਹਨਾਂ ਦੇ ਵਕੀਲ ਸਿਮਰਨਜੀਤ ਸਿੰਘ ਨਾਲ ਵੀ ਗੱਲਬਾਤ ਹੋਈ ਔਰ ਉਸ ਦੇ ਉੱਤੇ ਵੀ ਬਹੁਤ ਸਾਰੇ ਕਮੈਂਟ ਨੇ ਔਰ ਬਹੁਤ ਸਾਰਿਆਂ ਨੇ ਸਾਨੂੰ ਲਿਖਿਆ। ਸੋ ਅਸੀਂ ਸਮਝਦੇ ਹਾਂ ਵੀ ਇਸ ਦੇ ਲਈ ਜੇ ਕੋਈ ਪੈਟੀਸ਼ਨ ਕੈਂਪੇਨ ਵੀ ਸ਼ੁਰੂ ਕਰਨਾ ਪੈਂਦਾ ਹੈ, ਜਿਹਦੇ ਉੱਤੇ ਕੁਝ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਤੇ ਸਿੱਖ ਸੰਗਤਾਂ ਨੂੰ ਪੂਰਾ ਸਹਿਯੋਗ ਕਰਨਾ ਚਾਹੀਦਾ।
ਜੀ, ਬਿਲਕੁਲ ਜੀ।
ਹੁਣ ਜੇ ਅਸੀਂ T V eighty-four effect ਦੀ ਗੱਲ ਹੀ ਕਰੀਏ, ਔਰ ਸ਼ਾਇਦ ਸਭ ਤੋਂ ਪਹਿਲਾਂ ਹੋਰ ਮੈਂ ਕਿਤੇ ਦੇਖਿਆ ਨਹੀਂ ਕਿ ਕਿਸੇ ਨੇ ਇਸ ਤਰੀਕੇ ਨਾਲ ਸੁਪਰੀਮ ਕੋਰਟ ਨੂੰ ਹੈਡ ਔਨ ਲਿਆ ਹੋਏ, ਜਿਵੇਂ ਕੱਲ੍ਹ ਦੇ ਸੈਗਮੈਂਟ ਦੇ ਵਿੱਚ ਅਸੀਂ ਗੱਲ ਕੀਤੀ ਸੀ ਕਿ ਕਿਵੇਂ ਅੱਜ ਸੁਪਰੀਮ ਕੋਰਟ ਦਾ ਭਗਵਾਂਕਰਨ ਹੋ ਚੁੱਕਾ ਹੈ ਔਰ ਦੋ ਫੈਸਲੇ, ਇੱਕ ਉਨੱਤੀ ਨਵੰਬਰ ਨੂੰ, ਇੱਕ ਤੀਹ ਨਵੰਬਰ ਨੂੰ। ਉਨੱਤੀ ਨਵੰਬਰ ਨੂੰ ਜਿਹੜਾ ਇੱਕ ਜਨਹਿਤ ਪੈਟੀਸ਼ਨ ਦੇ ਵਿੱਚ ਸੁਪਰੀਮ ਕੋਰਟ ਨੇ ਦਿੱਤਾ ਹੈ ਸੈਂਟਰ ਗਵਰਨਮੈਂਟ ਨੂੰ ਤਿੰਨ ਮਹੀਨੇ ਦਾ ਟਾਈਮ ਕਿ ਜੀ ਯੋਗਾ ਜਿਹੜਾ ਉਹ ਛੇ ਤੋਂ ਚੌਦਾਂ ਸਾਲ ਤੱਕ ਦੀ ਜਾਂ ਸੋਲਾਂ ਸਾਲ ਹੈ ਸ਼ਾਇਦ ਉਮਰ ਤੱਕ ਦੇ ਲਈ ਜ਼ਰੂਰੀ ਕੀਤਾ ਜਾਏ। ਔਰ ਦੂਸਰਾ ਫੈਸਲਾ ਤੀਹ ਨਵੰਬਰ ਨੂੰ ਸੁਪਰੀ ਔਰ ਦੋਨੋਂ ਹੀ ਬੈਂਚ ਜਿਹੜੇ ਨੇ, ਦੋ ਦੋ ਮੈਂਬਰੀ ਇਹ ਬੈਂਚ ਸੀ ਔਰ ਦੋਨੋਂ ਅੱਡ ਅੱਡ ਬੈਂਚ ਜੱਜ ਸਨ ਉਹਨਾਂ 'ਚ।
ਜੀ।
ਦੂਸਰਾ ਫੈਸਲਾ ਤੀਹ ਨਵੰਬਰ ਨੂੰ ਆਇਆ, ਜਿਹਦੇ 'ਚ ਕਿ ਮੈਂਡੇਟਰੀ ਭਾਰਤ ਭਰ ਦੇ ਸਿਨੇਮਾ ਘਰਾਂ ਨੂੰ ਇਹ ਆਦੇਸ਼ ਦੇਣ ਲਈ ਕਿਹਾ ਸੈਂਟਰ ਗਵਰਨਮੈਂਟ ਨੂੰ ਕਿ state government, union territories, chief secretaries ਨੂੰ ਕਹੋ ਕਿ ਜੀ ਜਿਹੜਾ ਕੋਈ ਵੀ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਜਦੋਂ ਦਰਵਾਜ਼ੇ ਬੰਦ ਕੀਤੇ ਜਾਣ ਔਰ ਜਿਹੜਾ ਹੈ ਉਹ ਰਾਸ਼ਟਰੀ ਗਾਨ ਜ਼ਰੂਰ ਚੱਲੇ ਔਰ ਉਸ ਦੌਰਾਨ ਸਕਰੀਨ ਦੇ ਉੱਤੇ ਭਾਰਤ ਦਾ ਝੰਡਾ ਹੋਣਾ ਚਾਹੀਦਾ। ਔਰ ਫਿਰ ਉਹਨੇ ਸੁਪਰੀਮ ਕੋਰਟ ਨੇ ਕਿਹਾ, ਉਹਨਾਂ ਦੇ ਜੱਜਾਂ ਨੇ, ਕਿ ਜੀ ਦੇਸ਼ ਦੀ ਦੇਸ਼ ਭਗਤੀ ਔਰ ਏਕਤਾ ਅਖੰਡਤਾ ਮਜ਼ਬੂਤ ਕਰਨ ਦੇ ਲਈ ਇਹ ਬੜਾ ਜ਼ਰੂਰੀ ਮੈਸ਼ਰ ਹੈ।
ਜੀ।
ਸੋ ਅਜੇ ਉਹਦਾ ਫੈਸਲਾ ਆਇਆ ਹੀ ਸੀ, ਕਿਸੇ ਪਾਸੇ ਕੋਈ ਉਹਦੀ ਚਰਚਾ ਨਹੀਂ ਸੀ ਔਰ ਅਸੀਂ ਕੱਲ੍ਹ ਇਹਦੇ ਤੇ ਇੱਕ ਪੂਰਾ ਸੈਗਮੈਂਟ, ਸਾਡਾ ਓਪਨਿੰਗ ਸੈਗਮੈਂਟ ਹੀ ਸੀ ਔਰ ਸਾਨੂੰ ਖੁਸ਼ੀ ਹੈ ਇਸ ਗੱਲ ਦੀ। ਔਰ ਜਦੋਂ ਅਸੀਂ ਇਹ ਕਿਹਾ ਸੀ ਕਿ ਭਾਈ ਮੀਡੀਆ ਤਾਂ ਬਾਏ ਕੀਤਾ ਹੀ ਹੋਇਆ ਉਹਨਾਂ ਨੇ ਔਰ ਜਿਸ ਅੰਦਾਜ਼ 'ਚ ਜੁਡੀਸ਼ਰੀ ਵੀ ਚਲੀ ਗਈ ਵੀ ਮੋਹਨ ਭਾਗਵਤ ਨੇ ਤਾਂ ਟਵੰਟੀ ਟਵੰਟੀ ਤੱਕ ਕਿਹਾ ਸੀ ਹਿੰਦੂ ਬਣਾਉਣ ਲਈ, ਇਹ ਤਾਂ ਢਾਈ ਸਾਲਾਂ 'ਚ ਕੰਮ ਉਹਨਾਂ ਦਾ ਨੇੜੇ ਤੇੜੇ ਪਹੁੰਚ ਗਿਆ।
ਜੀ।
ਔਰ ਮੈਂ ਦੇਖ ਰਿਹਾ ਕਿ ਵੀ ਅੱਜ ਦੋ ਪ੍ਰੋਮੀਨੈਂਟ ਜਿਹੜੇ ਅਖਬਾਰ ਨੇ, ਟ੍ਰਿਬਿਊਨ ਔਰ ਇੰਡੀਅਨ ਐਕਸਪ੍ਰੈਸ, ਉਹਨਾਂ ਨੇ ਐਡੀਟੋਰੀਅਲ ਇਹਦੇ ਉੱਤੇ ਲਿਖੇ ਨੇ। ਟ੍ਰਿਬਿਊਨ ਦਾ ਐਡੀਟੋਰੀਅਲ ਹੈ "Saluting the flag, apex court overreaches itself", ਕਿ ਇਹ ਜਿਹੜਾ ਝੰਡੇ ਨੂੰ ਸਲਾਮ ਜਾਂ ਰਾਸ਼ਟਰੀ ਗਾਨ ਦੀ ਗੱਲ ਹੈ ਕਿ ਵੀ ਇਹ ਸੁਪਰੀਮ ਕੋਰਟ ਆਪਣੀਆਂ ਹੱਦਾਂ ਤੋਂ ਬਾਹਰ ਜਾ ਰਿਹਾ। "It seems the age of farmans is firmly upon us." ਔਰ ਉਹਨੇ ਪੂਰਾ ਮਜ਼ਬੂਤੀ ਨਾਲ ਉਹਨੇ ਕਿਹਾ ਜੀ ਇਹ ਜਿਹੜੇ ਹੁਣ ਫਰਮਾਨ, ਫਤਵੇ ਨੂੰ ਵੀ ਕਹਿੰਦੇ ਨੇ, ਕਿਸੇ ਜ਼ਮਾਨੇ 'ਚ ਹੁੰਦਾ ਸੀ ਜੀ ਪਾਕਿਸਤਾਨ ਫਤਵੇ ਦੇ ਰਹੇ ਨੇ ਜੀ, ਹੁਣ ਇਹ ਜਿਹੜੇ ਨੇ ਇਹਨਾਂ ਦਾ ਸੁਪਰੀਮ ਕੋਰਟ ਹੈ ਕੀ ਕਰ ਰਿਹਾ?
ਜੀ।
ਫਤਵੇ ਦੇ ਰਿਹਾ। ਔਰ ਉਹਨੇ ਉਹਨੇ ਫਰਮਾਨ ਕਿਹਾ, ਫਤਵਾ ਕਹਿੰਦਾ, ਫਿਰ ਜਰਾ ਇਹਨਾਂ ਦਾ ਵੀ ਪਤਾ ਲੱਗ ਜਾਂਦਾ ਕਿ ਵੀ ਫਰਮਾਨ upon one day one constitutional authority issues a farman to demonetize currency notes and then keeps on issuing farman after farman amending the original farman, ਕਿ ਇੱਕ ਦਿਨ ਇੱਕ ਸੰਵਿਧਾਨਕ ਅਥਾਰਟੀ ਜਿਹੜੀ ਹੈ ਉਹ ਫਰਮਾਨ ਜਾਰੀ ਕਰਦੀ ਹੈ ਕਿ ਹਜ਼ਾਰ ਤੇ ਪੰਜ ਸੌ ਦੇ ਰੁਪਈਏ ਖਤਮ, ਔਰ ਕਹਿੰਦੇ ਫਿਰ ਇੱਕ ਨਹੀਂ, ਫਰਮਾਨ ਤੋਂ ਬਾਅਦ ਕਈ ਫਰਮਾਨ ਉਹਦੇ ਤੇ ਆਉਂਦੇ ਨੇ।
ਜੀ।
ਔਰ ਅੱਜ ਹੀ ਸਾਡੇ ਜਿਹੜੇ ਵਿਚਾਰਵਾਨ ਵਿਚਾਰ ਕਰ ਰਹੇ ਸੀ ਕਿ ਉੱਥੇ ਤਾਂ ਰਾਇਟ ਹੋਣ ਤੱਕ ਗਈ ਹੈ ਗੱਲ, ਬੁਰਾ ਹਾਲ ਹੈ, ਲੋਕਾਂ ਦੀਆਂ ਬਿਜ਼ਨੈਸਿਸ ਡੁੱਬ ਗਈਆਂ ਔਰ ਕਿਸ ਕਿਸਮ ਦਾ ਮਾਹੌਲ ਬਣਿਆ ਹੋਇਆ ਹੈ। ਔਰ ਹੁਣ ਉਹ ਈਵਨ ਗੋਲਡ ਦੇ ਉੱਤੇ ਵੀ ਕਿ ਜੇ ਇੰਨਾ ਸੋਨਾ, ਇੰਨਾ ਪੁਸ਼ਤੈਨੀ ਹੋਣਾ ਚਾਹੀਦਾ, ਜੇ ਹੋਏ ਇੰਨਾ ਪੰਜ ਸੌ ਗ੍ਰਾਮ ਕਿ ਕਿੰਨਾ ਇੰਨਾ ਵਿਆਹੁਤਾ ਔਰਤ ਰੱਖ ਸਕਦੀ ਇੰਨਾ। ਇਹ ਕਮਿਊਨਿਜ਼ਮ ਦੀ ਸਰਕਾਰ ਹੈ, ਹਿੰਦੂ ਅਥਾਰਟੇਰੀਅਨ ਤਾਂ ਆ ਗਏ। ਔਰ ਇਹ ਜਿਹੜੇ ਨੇ ਉਹ ਜਿਹੜਾ ਜਿਸ ਅੰਦਾਜ਼ 'ਚ ਸਾਰਾ ਕੁਝ ਚੱਲ ਰਿਹਾ ਉੱਥੇ ਜਿਹੜਾ ਕੋਈ ਵੀ ਕਿਸੇ ਵੇਲੇ ਵੀ ਕੁਝ ਸਡਨਲੀ ਅਰਪਟ ਹੋ ਸਕਦਾ ਹੈ। ਬਹੁਤ ਵਾਰ ਆਮ ਆਦਮੀ ਜਿਹੜਾ ਉਹ ਉਸ ਦਾ ਗੁੱਸਾ ਉਹ ਗੂੰਗੇ ਹੇ ਵਾਂਗ ਹੁੰਦਾ, ਪਤਾ ਨਹੀਂ ਉਹਨੇ ਕਦੋਂ ਬਰਸਟ ਕਰਨਾ ਹੁੰਦਾ।
ਜੀ।
Now the Supreme Court has joined in the fun.
ਇਹ ਇਹ ਹੁਣ ਰਿਡੀਕਿਊਲ ਕਰ ਰਿਹਾ ਕਿ ਵੀ ਸੁਪਰੀਮ ਕੋਰਟ ਵੀ ਉਸ ਮਜ਼ਾਕ ਦੇ ਵਿੱਚ ਸ਼ਾਮਲ ਹੋ ਗਿਆ। A two judge bench has decreed that national anthem must be played in cinema halls before a feature film starts, and all those present inside the hall would be obliged to stand up as a mark of respect. ਕਿ ਭਾਈ ਇਹ ਸੁਪਰੀਮ ਕੋਰਟ ਨੇ ਆਰਡਰ ਕੀਤਾ ਹੈ ਕਿ ਪਹਿਲਾਂ ਚੱਲੇਗਾ ਨੈਸ਼ਨਲ ਐਂਥਮ ਔਰ ਜਿੰਨੇ ਬੈਠੇ ਨੇ ਸਾਰੇ ਸਤਕਾਰ ਵਿੱਚ ਖਲੋਣਗੇ। No one should have a reason to quibble with the sentiment behind the honorable court's order. Their lordships, though, have left it rather vague as to what happened to anyone who may seem to be in less than total compliance with the ju- judicial farman. Their lordships have made it clear that they expect all the chief secretaries to enforce the judicial order. Suddenly, one more mandatory layer stands imposed on the citizens. ਹੁਣ ਉਹਨੇ ਇਹ ਰਿਡੀਕੂਲ ਜਦੋਂ ਤੁਸੀਂ ਕਹੋ ਨਾ ਇਹ ਸਾਡੇ ਲਾਰਡਸ਼ਿਪਸ ਇਹ ਕਹਿ ਰਹੇ ਨੇ, ਸਾਡੇ ਭਗਵਾਨ ਇਹ ਕਹਿ ਰਹੇ ਨੇ, ਉਹਨੇ ਕਿਹਾ ਜੀ ਇਹ ਨਹੀਂ, ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ ਇਹਨੂੰ ਨਹੀਂ ਮੰਨੇਗਾ ਜਾਂ ਪੂਰਾ ਨਹੀਂ ਮੰਨੇਗਾ, ਖਲੋਤਾ ਨਹੀਂ, ਬਹਿ ਗਿਆ ਜਾਂ ਅੱਧਾ ਬਹਿ ਗਿਆ, ਅੱਧਾ ਖਲੋ ਗਿਆ, ਉਹਦੇ ਤੇ ਤੁਸੀਂ ਕੀ ਕਰੋਗੇ?
ਜੀ।
ਔਰ ਉਹਨੇ ਕਿਹਾ ਜੀ ਆਰਡਰ ਚਾੜ੍ਹ ਦਿੱਤਾ ਹੈ ਕਿ ਚੀਫ ਸੈਕਟਰੀ ਇਹਨੂੰ ਲਾਗੂ ਕਰਾਉਣ। ਸੋ ਚਲੋ ਚੰਗੀ ਗੱਲ ਹੈ ਕਿ ਵੀ ਐਟਲੀਸਟ ਉੱਥੇ ਬੈਠੇ ਵੀ ਇਹ ਜਿਹੜਾ ਵਿਕਿਆ ਹੋਇਆ ਜਾਂ ਹਿੰਦੂਤਵਾ ਦਾ ਪ੍ਰਭਾਵ ਕਬੂਲਣ ਵਾਲਾ ਹੈ, ਇਹਨਾਂ ਨੇ ਵੀ ਇਸ ਦੇ ਉੱਤੇ ਲਾਈਨ ਲਈ ਹੈ।
ਜੀ।
ਔਰ ਇੰਡੀਅਨ ਐਕਸਪ੍ਰੈਸ ਰਾਦਰ ਉਸ ਨੇ ਟ੍ਰਿਬਿਊਨ ਤੋਂ ਵੀ ਕਦਮ ਅੱਗੇ ਜਾਂਦੇ ਆ, ਉਹਨਾਂ ਦਾ ਨੇ ਕਿਹਾ, "Jana Gana Man forcing someone to play or to hear the national anthem is an insult to its very idea and promise, says Indian Express editorial." ਉਹਨਾਂ ਨੇ ਕਿਹਾ ਜੀ ਜ਼ਬਰਦਸਤੀ ਰਾਸ਼ਟਰੀ ਗਾਨ ਗਵਾਉਣਾ ਜਾਂ ਕਿਸੇ ਨੂੰ ਸੁਣਨ ਤੇ ਮਜਬੂਰ ਕਰਨਾ, ਇਹ ਜਿਹੜਾ ਹੈ ਇਸ ਰਾਸ਼ਟਰੀ ਗੀਤ ਦੇ ਆਈਡੀਆ ਔਰ ਜਿਹੜਾ ਉਸ ਦਾ ਇਕਰਾਰ ਹੈ, ਉਸ ਦੇ ਨਾਲ ਹੀ ਇਹ ਜਿਹੜੀ ਹੈ ਉਸ ਦੀ ਬੇਇੱਜ਼ਤੀ ਹੈ।
ਜੀ।
ਔਰ ਇਹਦੇ 'ਚ ਉਹਨਾਂ ਨੇ ਕਿਹਾ, "It is an especially chilling moment when the Supreme Court curbs individual freedom in the name of nationalism. It's the Supreme Court which has often protected and upheld the rights and liberties of the individual and the minority against attempts by the state to encroach on them, often in the name of the majority's mand- mandate. But Tuesday's directive on the national anthem, it shall be played in all cinema halls, everyone shall stand up as a mark of respect with all exits closed off, among other do's and don'ts, are a clear and troubling backsliding from that record." ਉਹਨਾਂ ਨੇ ਕਿਹਾ ਜੀ ਬਾਕੀ ਜਦੋਂ ਈਵਨ ਮੈਜੋਰਟੀ ਦੀਆਂ ਵੀ ਵਿਮਸ ਕਿਸੇ ਦੇ ਮਨੁੱਖੀ ਹੱਕ, ਇੰਡੀਵਿਜੂਅਲ ਹੱਕ ਖੋਹੰਦੀਆਂ ਨੇ ਜਾਂ ਖੋਹੰਦੀਆਂ ਸੀ, ਤਾਂ ਉਹ ਜੁਡੀਸ਼ਰੀ ਕੋਲ ਜਾਂਦਾ ਸੀ ਔਰ ਜੁਡੀਸ਼ਰੀ ਜਿਹੜੀ ਹੈ ਇਹ ਇਹ ਉਹ ਉਸ ਦੀ ਉਸ ਫਰੀਡਮ ਨੂੰ ਜਿਹੜੀ ਹੈ ਉਹ ਦਿੰਦੀ ਸੀ।
ਜੀ।
ਪਰ ਅੱਜ ਕੌਮਵਾਦ ਦੇ ਨਾਂ ਥੱਲੇ, ਰਾਸ਼ਟਰਵਾਦ ਦੇ ਨਾਂ ਥੱਲੇ ਜਿਵੇਂ ਸੁਪਰੀਮ ਕੋਰਟ ਨੇ ਐਕਟ ਕੀਤਾ ਇੰਡੀਵਿਜੂਅਲ ਫਰੀਡਮ ਖੋਹਣ ਦੇ ਲਈ, ਇਹ ਚਿਲਿੰਗ ਮੋਮੈਂਟ ਕਿ ਖੌਫਨਾਕ, ਜਿਵੇਂ ਅਸੀਂ ਕਿਹਾ ਸੀ ਕਿ ਵੀ ਇਹ ਜਿੱਧਰ ਨੂੰ ਜਾ ਰਹੀ ਹੈ ਗੱਲ, ਔਰ ਉਹਨਾਂ ਨੇ ਕਿਹਾ ਕਿ ਵੀ ਜਿਨ੍ਹਾਂ ਨੇ ਇੰਡੀਵਿਜੂਅਲ ਲਿਬਰਟੀਜ਼ ਜਿਹੜੀਆਂ ਨੇ ਪ੍ਰੋਟੈਕਟ ਕੀਤੀਆਂ ਨੇ, ਅੱਜ ਉਹੀ ਸੁਪਰੀਮ ਕੋਰਟ ਉਹਦੇ ਤੇ ਐਨਕਰੋਚ ਅਪਨ ਕਰ ਰਿਹਾ।
ਜੀ।
ਸੋ ਮੈਂ ਬਾਕੀ ਵੇਰਵੇ ਵਿੱਚ ਨਹੀਂ ਜਾਵਾਂਗਾ ਕਿਉਂਕਿ ਦੂਸਰਾ ਵਿਸ਼ਾ ਡਿਸਕਸ ਕਰਨ ਵਾਲਾ ਹੈ, ਪਰ ਅਸੀਂ ਇਹ ਕਹਿ ਸਕਦੇ ਹਾਂ ਕਿ T V eighty-four effect ਕਿ ਅਲਟੀਮੇਟਲੀ ਇਸ ਮੁੱਦੇ ਦੇ ਉੱਤੇ ਜਿਹੜਾ ਵਿਦ ਇਨ ਦਾ ਕੰਟਰੀ, ਹੁਣ ਹੋ ਸਕਦਾ ਜਿਹੜੇ ਫਰਮਾਨ ਜਾਰੀ ਕਰਨ ਵਾਲੇ ਨੇ ਇਹਨਾਂ ਐਡੀਟਰਸ ਨੂੰ ਵੀ ਤਲਬ ਕਰ ਲੈਣ ਕਿ ਜੀ ਤੁਸੀਂ ਕੋਰਟ ਦੀ ਤੋਹੀਨ ਕੀਤੀ ਹੈ, ਕਿਉਂਕਿ ਇਹ ਜੁਡੀਸ਼ਰੀ ਕੋਈ ਆਲ ਆਫ ਏ ਸਡਨ ਰਾਤੋਂ ਰਾਤ ਨਹੀਂ ਜਾਗ ਪਈ ਜਾਂ ਹਿੰਦੂਤਵੀ ਨਹੀਂ ਹੋ ਗਈ।
ਜੀ। ਜੀ।
ਇਹ ਪੂਰੇ ਇਹਨਾਂ ਦੇ ਪਿੱਛੇ ਜਿਹੜੀ ਇੱਕ ਪਲਾਨ ਕੰਮ ਕਰ ਰਹੀ ਹੈ ਔਰ ਅਸੀਂ ਸਮਝਦੇ ਹਾਂ ਕਿ ਵੀ ਇਹ ਕਰੇਜ ਦੀ ਗੱਲ ਹੈ ਜੇ ਇਹਨਾਂ ਦੋਨਾਂ ਹੀ ਐਡੀਟਰਸ ਨੇ ਇਸ ਦੇ ਉੱਤੇ ਆਵਾਜ਼ ਉਠਾਈ ਹੈ। ਹੁਣ ਅਸੀਂ T V eighty-four effect ਦੀ ਗੱਲ ਕੀਤੀ, ਹੁਣ ਡੋਨਲਡ ਟਰੰਪ ਇਫੈਕਟ ਦੇਖੀਏ।
ਜੀ।
ਹੁਣ ਡੋਨਲਡ ਟਰੰਪ ਦੀ ਵੱਡੀ ਮੂਰਤੀ ਬਣਾ ਕੇ ਦਿੱਲੀ ਦੇ ਵਿੱਚ ਉਹਦੇ ਮੂੰਹ ਨੂੰ ਜਾਅਲੀ ਦੁੱਧ ਦੀ ਬਰਫੀ ਲਾਉਂਦੇ ਸੀ ਬਜਰੰਗ ਦਲ, ਸ਼ਿਵ ਸੈਨਾ ਵਾਲੇ, ਵੀ ਖਾ ਖਾ। ਉਹ ਜੇ ਉਹਨੂੰ ਸਿੱਧੀ ਨੂੰ ਬਰਫੀ ਦੇਣ, ਉਹ ਕਹੇਗਾ, "What is this crap?
ਜੀ।
Take it away." ਤੇ ਜੇ ਕਿਤੇ ਨੂੰ ਡੋਨਲਡ ਟਰੰਪ ਨੂੰ ਦਿਖਾ ਦਿਓ ਕਿ ਬਰਫੀ ਬਣਦੀ ਕਿਵੇਂ ਹੈ, ਵੀ ਜਾਅਲੀ ਦੁੱਧ, ਉਹਦੇ 'ਚ ਵੀ ਯੂਰੀਆ ਪਾਇਆ ਹੋਇਆ, ਤੇ ਹਲਵਾਈ ਕਿਵੇਂ ਮੁੜਕਾ ਪੂੰਝ ਕੇ ਵੀ ਉਹਦੇ ਵਿੱਚ ਸੁੱਟ, ਤੇ ਉਹ ਮੋਢੇ ਨਾਲ ਜਿਹੜਾ ਰੱਖਿਆ ਉਹਨੇ, ਉਹਨੂੰ ਕਿਵੇਂ ਉਹਦੇ ਨਾਲ ਹੀ ਸਭ ਕੁਝ ਸਾਫ਼ ਕਰ ਰਿਹਾ ਹੁੰਦਾ, ਉਹਦੇ ਨਾਲ ਹੀ ਫਿਰ ਪਤੀਲਾ ਵੀ ਮਾਂਜਦਾ, ਤੇ ਫਿਰ ਤਾਂ ਕੀ ਹੋਏਗਾ?
ਜੀ।
ਪਰ ਕੁੱਲ ਮਿਲਾ ਕੇ ਅਜੇ ਤਾਂ ਉਹ ਸਮਝਦੇ ਸੀ ਭਾਰਤ ਦੇ ਔਰ ਮੀਡੀਆ ਔਰ ਉਹਨਾਂ ਦੇ ਐਕਸਪਰਟ ਕਿ ਜਦੋਂ ਵੀਹ ਜਨਵਰੀ ਨੂੰ ਟਰੰਪ ਨੇ ਸਹੁੰ ਚੁੱਕਣੀ ਹੈ, ਉਹਨੇ ਇੱਕਦਮ ਪਾਕਿਸਤਾਨ ਨੂੰ ਨੋਟਿਸ ਦੇ ਦੇਣਾ ਕਿ ਜੀ ਫੜਾ ਦਿਓ ਆਪਣਾ ਨਿਊਕਲੀਅਰ ਮੈਨੂੰ, ਜਾਂ ਉਹਨੂੰ ਨੋਟਿਸ ਦੇ ਦੇਣਾ ਕਿ ਵੀ ਆਹ ਹਵਾਲੇ ਕਰ ਦਿਓ ਸਾਡੇ ਫਲਾਂ ਫਲਾਂ ਜਥੇਬੰਦੀਆਂ ਦੇ ਬੰਦੇ, ਨਹੀਂ ਤਾਂ ਅਸੀਂ ਤੁਹਾਡਾ ਪਾਰਕਿੰਗ ਲੋਟ ਬਣਾ ਦਿਆਂਗੇ। ਔਰ ਉਹਨੇ ਜਿਹੜਾ ਬਣਦਿਆਂ ਹੀ ਉਹਨੇ india ਦੇ ਮੋਦੀ ਨੂੰ ਸੱਦਣਾ ਵਾਈਟ ਹਾਊਸ ਔਰ ਉਹਦੇ ਗੁਲਦੌਦੀ ਦੇ ਫੁੱਲਾਂ ਦੇ ਹਾਰ ਵੀ ਉਹਨੂੰ ਪਾਉਣੇ ਨੇ ਔਰ ਉਸ ਦਾ ਜਿਹੜਾ ਬਹੁਤ ਵੱਡਾ ਖੈਰ ਮਕਦਮ ਕਰਨਾ।
ਜੀ।
ਪਰ ਇੱਥੇ ਤਾਂ ਗੱਲ ਹੀ ਹੋਰ ਹੋ ਗਈ। ਉਹ ਕੀ ਪੰਜਾਬੀ ਚ ਕਹਿੰਦੇ ਨੇ, ਨਹਾਤੀ ਧੋਤੀ ਰਹਿ ਗਈ, ਨੱਕ ਤੇ ਨੱਕ ਤੇ ਮੱਖੀ ਬਹਿ ਗਈ।
ਕੀ ਹੋ ਗਿਆ? ਮੂੰਹ ਤੇ ਮੱਖੀ ਰਹਿ ਨੱਕ ਤੇ ਮੱਖੀ ਪੈ ਗਈ। What happened?
ਸੋ ਹੁਣ ਜਿਹੜਾ ਕੱਲ ਡੋਨਲਡ ਟਰੰਪ ਦੀ ਗੱਲਬਾਤ ਨਵਾਜ਼ ਸ਼ਰੀਫ ਨਾਲ ਹੋਈ, ਉਹਨਾਂ ਨੇ ਮੁਬਾਰਕ ਦੀ, ਇਹ ਵੀ ਇੱਕ ਚੰਗਾ ਕਦਮ ਹੈ ਕਿ ਨਵਾਜ਼ ਸ਼ਰੀਫ ਨੇ ਸੋਚਿਆ ਕਿ ਭਾਈ ਇਹਦੇ ਬਣਨ ਤੋਂ ਪਹਿਲਾਂ ਵੀ ਇੱਕ ਵਾਰੀ ਉਹਨੂੰ ਵਧਾਈ ਦੇ ਦਈਏ।
ਜੀ।
ਮੋਦੀ ਤਾਂ ਬੈਠਾ ਹੋਣਾ ਨਾ ਕਿ ਬਣਨ ਤੋਂ ਬਾਅਦ ਜਿਹੜੀਆਂ ਪਹਿਲੀਆਂ ਪੰਜ ਕਾਲਾਂ ਕਰਨੀਆਂ ਨੇ ਡੋਨਲਡ ਟਰੰਪ ਨੇ, ਉਸ ਵਿੱਚ ਮੁਝੇ ਵੀ ਕਹੇਗਾ ਮੋਦੀ ਜੀ, ਹੈਂ, ਜਿਵੇਂ ਕਿ ਵੀ आपने हमारा साथ दिया, आपके आर एस एस ने यहाँ भी न्यू जर्सी में भी बहुत बड़ा बर्थडे मनाया और ये किया और हम अब आपकी मर्जी के अनुसार चलेंगे।
आपने हमारा बर्थडे मनाया।
ਪਰ ਇੱਥੇ ਤਾਂ ਗੱਲ ਹੀ ਪੁੱਠੀ ਹੋ ਗਈ।
ਜੀ।
ਔਰ ਅੱਜ ਉਹਨਾਂ ਦੀ ਆਪਣੀ ਨਿਊਜ਼ ਏਜੰਸੀ ਵੀ india ਦੇ ਮੀਡੀਆ ਦੀ, ਪੀਟੀਆਈ ਤੋਂ ਲੈ ਕੇ ਦੂਸਰਿਆਂ ਤੱਕ, ਔਰ ਉਹਨਾਂ ਦੇ ਐਕਸਪਰਟ ਵੀ ਸਾਰੇ ਖੁੱਡਾਂ ਚੋਂ ਨਿਕਲ ਆਏ ਨੇ ਕਿ ਵੀ ਇਹ ਹੋ ਕੀ ਗਿਆ, ਕਿ ਵਾਹ ਕਿਸਮਤ ਦੇ, ਸਾਡੇ ਮਾਤਾ ਜੀ ਦਾ ਐਕਸਪ੍ਰੈਸ਼ਨ ਹੁੰਦਾ ਸੀ, ਵਾਹ ਕਿਸਮਤ ਦਿਆ ਬਲੀਆ, ਰਿੱਧੀ ਖੀਰ ਤੇ ਬਣ ਗਿਆ ਦਲੀਆ।
ਜੀ।
ਵੀ ਵੀ ਰਿੱਧੀ ਦਾ ਖੀਰ ਸੀ, ਬਣ ਗਿਆ ਦਲੀਆ। ਔਰ ਇਹ ਹੁਣ ਗੱਲਬਾਤ ਕੀ ਹੋਈ, ਡੋਨਲਡ ਟਰੰਪ ਨੇ ਕੀ ਕਿਹਾ ਸੀ ਐਗਜ਼ੈਕਟਲੀ, ਜਿਹੜੀ ਪਾਕਿਸਤਾਨ ਦੀ ਮਿਨਿਸਟਰੀ ਨੇ ਇਹਦੇ ਬਾਰੇ ਰਿਪੋਰਟ ਦਿੱਤੀ ਹੈ ਔਰ ਜਿਹੜਾ ਇਸ ਨੂੰ ਫਿਰ ਕਵਰ ਕੀਤਾ ਹੈ ਸਾਰੇ ਮੀਡੀਆ ਨੇ, ਉਹਦੇ 'ਚ ਇਹ ਹੈ ਕਿ ਡਿਡ ਡੋਨਲਡ ਟਰੰਪ, ਇਹ ਉੱਪਰ ਉਹਨੇ ਸਵਾਲ ਕੀਤਾ ਹੈ, ਇਹ ਮੈਂ ਬਾਅਦ ਚ ਦਾ ਜ਼ਿਕਰ ਕਰਦਾ।
ਜੀ।
U S President-elect Donald Trump's first phone call with Pakistani Prime Minister Nawaz Sharif three weeks into the presidential transition in the United States gives South Asia watchers cause for concern. ਇਹ ਜਿਹੜੇ ਸਾਊਥ ਏਸ਼ੀਆ ਵਾਲੇ ਨੇ, ਉਹਨਾਂ ਨੂੰ ਤਾਂ ਫਿਕਰ ਲੱਗ ਗਿਆ। As a Pakistani readout of the call shows, if there is anywhere Trump would be better off speaking to world leaders with a State Department briefing in hand, it would be in the Indian subcontinent. ਉਹਨੇ ਕਿਹਾ ਜੀ ਮਤਲਬ ਇਹ ਬਿਨਾਂ ਐਕਸਪਰਟਸ ਦੇ ਇੰਡੀਅਨ ਸਬਕੌਂਟੀਨੈਂਟ ਦੇ ਉੱਤੇ ਬਰੀਫਿੰਗ ਤੋਂ ਇਹ ਜੋ ਟਰੰਪ ਨੇ ਕਿਹਾ ਹੈ, ਇਹਨੇ ਤਾਂ ਸਾਨੂੰ ਅਹ, ਜਿਹੜਾ ਹੈ ਉਹ ਸਾਊਥ ਏਸ਼ੀਆ ਵਾਚਰਸ ਨੂੰ ਫਿਕਰ ਪਾ ਦਿੱਤਾ ਹੈ। Here is the full text of Pakistani Press Information Department readout. ਉਹਨੇ exact: Prime Minister Muhammad Na- Nawaz Sharif called President-elect U S A Donald Trump and facilitated him on his victory. Nawaz Sharif ਪ੍ਰਧਾਨ ਮੰਤਰੀ ਨੇ ਟਰੰਪ ਨੂੰ ਕਾਲ ਕੀਤਾ ਔਰ ਮੁਬਾਰਕਬਾਦ ਦਿੱਤੀ।
ਜੀ।
President Trump said Prime Minister Nawaz, ਹੁਣ ਇਹ ਟਰੰਪ ਕਹਿ ਰਿਹਾ ਨਵਾਜ਼ ਸ਼ਰੀਫ ਨੂੰ, President Trump said, "Prime Minister Nawaz Sharif, you have a very good reputation." ਵੀ ਤੁਹਾਡਾ ਤਾਂ ਜਿਹੜਾ ਵਕਾਰ ਹੈ ਉਹ ਬਹੁਤ ਵਧੀਆ ਹੈ, ਬਹੁਤ ਵਧੀਆ ਰੈਪੂਟੇਸ਼ਨ ਹੈ। You are a terrific guy. ਜੋ ਅਮਰੀਕਨ ਟੈਰੀਫਿਕ ਕਹਿਣ ਵੀ ਕਮਾਲ ਦੇ ਬੰਦੇ ਹੋ, ਲਾਜਵਾਬ ਇਨਸਾਨ ਹੋ ਤੁਸੀਂ।
ਜੀ।
You are doing amazing work which is visible in every way. ਜੋ ਤੁਸੀਂ ਕਰ ਰਹੇ ਹੋ ਉਹ ਤਾਂ ਸਭ ਨੂੰ ਦਿਖ ਰਿਹਾ ਹੈ, ਕਿੰਨਾ ਜ਼ਬਰਦਸਤ ਕੰਮ ਤੁਸੀਂ ਕਰ ਰਹੇ ਹੋ। I am looking forward to see you soon. ਹੁਣ ਦਸ ਸਾਲ ਤੋਂ ਕੋਈ ਅਮਰੀਕੀ ਪ੍ਰੈਜ਼ੀਡੈਂਟ ਨਹੀਂ ਗਿਆ ਪਾਕਿਸਤਾਨ ਤੇ ਡੋਨਲਡ ਟਰੰਪ ਕਹਿ ਰਿਹਾ ਮੈਂ ਬਹੁਤ ਜਲਦੀ ਤੁਹਾਨੂੰ ਮਿਲਣਾ ਚਾਹੁੰਦਾ। As I am talking to you, Prime Minister, I feel I am talking to a person I have known for long. ਅੱਜ ਤੁਹਾਡੇ ਨਾਲ ਗੱਲ ਕਰਦੇ ਆ, ਤੁਹਾਨੂੰ ਮੈਨੂੰ ਇਵੇਂ ਮਹਿਸੂਸ ਹੋ ਰਿਹਾ ਮੈਂ ਤੁਹਾਨੂੰ ਜਨਮਾਂ ਤੋਂ ਜਾਣਦਾ।
ਨਹੀਂ, ਬਹੁਤ ਆਪਾਂ ਜਾਣਦੇ ਹਾਂ। Your country is amazing with tremendous opportunities. ਤੁਹਾਡਾ ਮੁਲਕ ਬੜਾ ਜ਼ਬਰਦਸਤ ਹੈ ਔਰ ਉਹਦੇ 'ਚ ਬੜੇ ਜ਼ਬਰਦਸਤ ਮੌਕੇ ਨੇ, ਓਪਰਚੁਨਿਟੀਜ਼ ਨੇ। Pakistanis are one of the most intelligent people. Pakistan ਦੇ ਲੋਕ ਬਹੁਤ ਇੰਟੈਲੀਜੈਂਟ ਲੋਕਾਂ ਚੋਂ ਨੇ। I am ready and willing to play any role that you want me to play to address and find solutions to the outstanding problems. ਕਿ ਮੈਂ ਤੁਹਾਡਾ ਤੁਹਾਡੇ ਹੱਥ ਮੇਰੀ ਇੱਕ- ਮੈਂ ਹਾਂ, ਜਿਹਨੂੰ ਕਹਿੰਦੇ ਨਾ ਕਿ ਮੈਂ I am at your disposal ਔਰ I am ready and willing to play any role, ਮੈਂ ਕੋਈ ਵੀ ਜਿਹੜਾ ਰੋਲ ਹੈ ਉਹ ਅਦਾ ਕਰਨ ਨੂੰ ਤਿਆਰ ਹਾਂ, that you want me to play, ਜੋ ਤੁਸੀਂ ਮੈਨੂੰ ਕਹੋਗੇ ਮੈਂ ਉਹਦੇ ਮੁਤਾਬਕ ਕਰਾਂਗਾ ਔਰ ਜਿਹੜੇ ਵੀ ਕੋਈ ਮਸਲੇ ਨੇ ਉਹਨਾਂ ਦੇ ਹੱਲ ਲੱਭਣ ਦੇ ਲਈ ਮੈਂ ਹਾਜ਼ਰ ਹਾਂ, ਤੁਹਾਡੀ ਖਿਦਮਤ 'ਚ ਹਾਂ।
ਤਿਆਰ ਜੀ।
It will be an honor and I will personally do it. ਇਹ ਮੇਰੇ ਲਈ ਬੜੇ ਫਖਰ ਵਾਲੀ ਗੱਲ ਹੋਏਗੀ ਜੇ ਤੁਹਾਡੇ ਕਹਿਣ ਤੇ ਮੈਂ ਕਿਸੇ ਮਸਲੇ ਦਾ ਹੱਲ ਕਰ ਸਕਾਂ। Feel free to call me any time, even before twentieth January, that is before I assume my office. ਕਿ ਤੁਸੀਂ ਜਦੋਂ ਚਾਹੋ ਮੈਨੂੰ ਕਾਲ ਕਰ ਲਓ, ਭਾਵੇਂ ਰਾਤ ਦੇ ਬਾਰਾਂ ਵਜੇ ਕਰੋ। ਇਹ ਨਹੀਂ ਕਿਹਾ ਉਹਨੇ ਵੈਸੇ, ਮਤਲਬ ਇਹ ਹੈ ਵੀ ਹਾਂ, ਚੌਵੀ ਆਵਰਸ, ਇਵਨ ਵੀਹ ਜਨਵਰੀ ਤੋਂ ਵੀ ਪਹਿਲਾਂ ਕਰ ਲਓ।
ਫ੍ਰੀ ਕਾਲ
ਹੁਣ ਜਿਹੜਾ on being invited to visit Pakistan by Prime Minister, ਉਹਨਾਂ ਨੇ ਕਿਹਾ ਕਿ ਜੀ ਤੁਸੀਂ ਪਾਕਿਸਤਾਨ ਕਦੋਂ ਆਓਗੇ ਟਰੰਪ ਸਾਹਿਬ?
ਜੀ।
ਤੇ ਟਰੰਪ ਕਹਿੰਦਾ, Mister Trump Mister Trump said that he would love to come to a fantastic country, fantastic fantastic place of fantastic people. ਉਹਨੇ ਕਿਹਾ ਜੀ ਮੈਂ ਤੁਹਾਡਾ ਫੈਂਟੈਸਟਿਕ ਜ਼ਬਰਦਸਤ ਮੁਲਕ, ਜ਼ਬਰਦਸਤ ਥਾਵਾਂ ਔਰ ਜ਼ਬਰਦਸਤ ਲੋਕ।
ਬੱਲੇ ਬੱਲੇ, ਕਿਆ ਬਾਤਾਂ ਜੀ।
Please convey to the Pakistani people that they are amazing and all Pakistani are, I have known are exceptional people, said Mister Donald. ਹੁਣ ਇਹਨਾਂ ਨੂੰ ਜਲਾਬ ਨਾ ਲੱਗਣ ਜਿਹੜੇ ਉਹਨੂੰ ਬੇਹੀ ਬਰਫੀ ਖਵਾਉਂਦੇ ਰਹੇ, ਉਹਦੇ ਮੂੰਹ 'ਚ ਪਾਈ ਗਏ ਨੇ।
ਤੇ ਹੋਰ ਕੀ ਲੱਗਣਾ
ਉਹ ਉਹ ਕਹਿੰਦਾ ਤੁਸੀਂ ਜਿਹੜੇ ਨੇ ਇਹ ਪਾਕਿਸਤਾਨੀ ਲੋਕਾਂ ਨੂੰ ਵੀ ਦੱਸ ਦਿਓ ਕਿ ਵੀ ਤੁਸੀਂ ਜ਼ਬਰਦਸਤ ਲੋਕ ਹੋ ਔਰ ਮੈਂ ਜਿੰਨਿਆਂ ਨੂੰ ਅੱਜ ਤੱਕ ਜਾਣਦਾ ਐਕਸੈਪਸ਼ਨਲ, ਕੋਈ ਉਹਨਾਂ ਦਾ ਮੁਕਾਬਲਾ ਹੀ ਨਹੀਂ ਹੈ, ਮਿਸਟਰ ਟਰੰਪ ਸੈਡ। ਹੁਣ ਇਹ ਤੋਂ ਤੁਸੀਂ ਅੰਦਾਜ਼ਾ ਲਾਓ ਵੀ ਕੀ ਹੋਇਆ ਹੋਏਗਾ, ਨੀਂਦਾਂ ਉੜ ਗਈਆਂ। ਹੈਂ। ਔਰ ਮੈਂ ਜਿਹੜਾ ਇੱਕ ਸਟੋਰੀ ਇਹਦੀ ਮਿਸਟਰ ਅਨਕੀਤ ਪਾਂਡੇ ਨੇ, ਅਨਕੀਤ ਪਾਂਡਾ, ਹਾਂਜੀ, ਪਾਂਡਾ ਜੀ ਜਿਹੜੇ ਨੇ ਉਹ ਤਾਂ ਬਿਲਕੁਲ ਹੀ ਪਾਂਡਿਆਂ ਦੀ ਤਰ੍ਹਾਂ ਰੋ ਰਹੇ ਨੇ।
ਜੀ।
ਉਹਨਾਂ ਨੇ ਕਿਹਾ ਇੱਕ ਉਹਨਾਂ ਨੇ ਕਿਹਾ ਵੀ ਇਹ ਡੋਨਲਡ ਟਰੰਪ ਇਹ ਉਹੀ ਹੈ ਕਿ ਵੀ ਜਦੋਂ ਅ, ਦੋ ਹਜ਼ਾਰ ਬਾਰਾਂ ਚ ਡੋਨਲਡ ਟਰੰਪ ਨੇ ਕਿਹਾ ਸੀ, "When will Pakistan apologize to us for providing safe sanctuary to Osama bin Laden for six years?
ਕੀ ਹੋ ਗਿਆ?
Some ally." ਮੈਂ ਕਹਿੰਦਾ ਸੀ, ਇਹ ਸਾਡੇ ਤੋਂ ਮਾਫੀ ਕਦੋਂ ਮੰਗੇਗਾ ਇਹ ਜ- ਜਿਨ੍ਹਾਂ ਨੇ ਅਹ, ਓਸਾਮਾ ਨੂੰ ਲੁਕਾ ਕੇ ਰੱਖਿਆ? ਚੰਗਾ ਇਹ ਸਾਡਾ ਦੋਸਤ ਹੈ। ਹਮ, ਹੁਣ ਇਦਾਂ ਦੀਆਂ ਕੋਟਸ ਉਹ ਲੱਭ ਲੱਭ ਕੇ ਕਹਿ ਰਹੇ ਨੇ ਕਿ ਟਰੰਪ ਕੀ- ਨੂੰ ਕੀ ਹੋ ਗਿਆ, ਕੋਈ ਕਾਲਾ ਜਾਦੂ ਕਰਤਾ ਦਿੱਤੀ।
ਕੀ ਹੋ ਗਿਆ?
ਕੀ ਹੋ ਗਿਆ? ਹਾਂ, ਹੁਣ ਅ, ਜਿਹੜਾ ਅਨਕੀਤ ਪਾਂਡਾ ਇਹ ਕਹਿ ਰਹੇ ਨੇ, ਜਿਹੜੇ ਐਕਸਪਰਟ ਨੇ, "For India, despite Trump's well-known tendency to reverse course on issues, there is no option but to take the Pakistani readout of the Trump Sharif call as a literal suggestion of what Trump plans to do."
ਜੀ।
ਉਹ ਕਹਿੰਦਾ ਭਾਵੇਂ ਟਰੰਪ ਦਾ ਸਟਾਈਲ ਹੈ, ਇਹ ਇਹ ਕੁਛ ਦਾ ਕੁਛ ਬਣ ਜਾਂਦਾ ਹੈ, ਪਰ ਜਿਸ ਅੰਦਾਜ਼ ਦੇ ਵਿੱਚ ਇਹ ਕਹਿ ਰਿਹਾ ਹੈ, india ਨੂੰ ਬਲੀਵ ਕਰ ਲੈਣਾ ਚਾਹੀਦਾ ਵੀ ਇਦਾਂ ਹੀ ਕਰੇਗਾ ਇਹ।
ਜੀ।
Betting on the alternative that Trump was simply trying to satisfy another interlocutor by saying what he thought Sharif wanted to hear cannot become a basis for national level policy making. ਇਹ ਨਾ ਸਮਝ ਲੈਣਾ ਕਿ ਉਹ ਤਾਂ ਸ਼ਰੀਫ ਨੂੰ ਖੁਸ਼ ਕਰਨ ਤੇ ਲੱਗਾ ਸੀ। ਇਹ ਤੁਸੀਂ ਇਹਦੇ ਤੇ ਹੁਣ ਆਪਣੀ ਸਟ੍ਰੈਟਜੀ ਬਣਾਓ ਕਿ ਵੀ ਤੁਸੀਂ ਕੀ ਕਰਨਾ ਹੈ। ਔਰ ਉਹਦੇ ਚ ਉਹਨਾਂ ਨੇ ਕਿਹਾ ਕਿ ਵੀ ਇਹ ਤਾਂ ਕਿਸੇ ਪਾਸੇ ਵੀ ਅ, ਜਿਹੜਾ ਹੈ ਉਹ ਜਾ ਸਕਦਾ ਹੈ, ਪ- ਅਮਰੀਕਾ ਦਾ ਜਿਹੜਾ ਸਾਰਾ ਰੋਲ ਹੈ। ਔਰ ਵਿਪਨ ਨਾਰੰਗ ਨਿਊਕਲੀਅਰ ਵੈਪਨਸ ਤੇ ਸਿਕਿਉਰਿਟੀ ਸਟੱਡੀਜ਼ ਐਕਸਪਰਟ ਹੈ ਤੇ ਪ੍ਰੋਫੈਸਰ ਹੈ ਮੈਸਾਚੂਸੈਟਸ ਇੰਸਟੀਚਿਊਟ ਆਫ ਟੈਕਨੋਲੋਜੀ, ਉਹਨੇ ਡਿਪਲੋਮੈਟ ਜਿਹੜਾ ਪਬਲੀਕੇਸ਼ਨ ਉਹਦੇ ਨਾਲ ਕਿਹਾ, "The one thing that would give the government of India an aneurysm is any U S effort to mediate Kashmir, which is, it sounds like, what Trump was offering, or at least it was vague enough that India could interpret it that way." ਹੁਣ ਇਹ ਇਹ ਹੈ ਸਮੈਲਿੰਗ ਤਾਕਤ। ਇਹ ਬ੍ਰਾਹਮਣ ਦੀ ਸਮੈਲਿੰਗ ਤਾਕਤ ਬੜੀ ਜ਼ਬਰਦਸਤ। ਉਹਨਾਂ ਨੇ ਕਿਹਾ ਵੀ ਜਿਹੜਾ ਇਹ ਟਰੰਪ ਨੇ ਕਿਹਾ ਨਾ ਕਿ ਜਿਹੜੀਆਂ ਆਊਟਸਟੈਂਡਿੰਗ ਪ੍ਰੋਬਲਮਸ ਨੇ, ਮੈਂ ਹਾਜ਼ਰ ਹਾਂ ਉਹਦੇ ਲਈ ਕਰਨ ਲਈ, ਉਹਨਾਂ ਨੇ ਕਿਹਾ ਇਹ ਤਾਂ ਕਸ਼ਮੀਰ 'ਚ ਮੀਡੀਏਸ਼ਨ ਕਰੇਗਾ।
ਜੀ।
ਹੁਣ ਤੱਕ ਕਸ਼ਮੀਰ ਦੇ ਮੁੱਦੇ ਤੇ ਅਮਰੀਕਨ ਪ੍ਰੈਜ਼ੀਡੈਂਟਸ ਦੀ ਪੋਜੀਸ਼ਨ ਇਹੀ ਰਹੀ ਹੈ ਕਿ ਜੀ ਇਹ ਬਾਈਲੈਟਰਲ ਹੈ ਜੀ, ਅਸੀਂ ਇੰਟਰਵੀਨ ਨਹੀਂ ਕਰਾਂਗੇ। ਪਰ ਉਹਨਾਂ ਨੇ ਕਿਹਾ ਟਰੰਪ ਤਾਂ ਇਹ ਕਹਿ ਰਿਹਾ ਕਿ ਵੀ ਮੈਂ ਹਾਜ਼ਰ ਹਾਂ, ਤੁਸੀਂ ਜਿਹੜੇ ਆਊਟਸਟੈਂਡਿੰਗ ਇਸ਼ੂ ਨੇ, ਮੈਨੂੰ ਬੜੀ ਖੁਸ਼ੀ। ਉਹਨਾਂ ਨੇ ਕਿਹਾ ਵੀ ਇਹ ਨਾ ਹੋਏ ਕੱਲ ਨੂੰ ਟਰੰਪ ਜਿਹੜਾ ਹੈ ਕਸ਼ਮੀਰ ਮੁੱਦੇ ਤੇ ਮੀਡੀਏਟ ਕਰਨਾ ਚਾਹੇ। Narang's write that a U S offer to mediate between India and Pakistan is the last thing that would interest New Delhi, given repeated incidents of militant violence in Kashmir since September. ਉਹਨੇ ਕਿਹਾ ਜੀ ਸਤੰਬਰ ਤੋਂ ਉੱਥੇ ਅ, ਖਾੜਕੂ ਐਕਸ਼ਨ ਹੋ ਰਹੇ ਨੇ ਔਰ ਇਹ ਅਖੀਰਲੀ ਗੱਲ ਹੈ ਜਿਹੜੀ ਭਾਰਤੀ ਸੁਣਨਾ ਚਾਹਣਗੇ। On the heels of Uri and Nagrota, this is probably the last thing India wanted to hear. Phone calls like this, where the president-elect of United States goes off script, can create problems for U S policy and global security in a volatile nuclear armed region where one previously didn't exist. ਉਹਨੇ ਕਿਹਾ ਜੀ ਪਹਿਲਾਂ ਤਾਂ ਇਹ ਕੋਈ ਖਤਰਾ ਹੀ ਨਹੀਂ ਸੀ। ਇਹ ਹੁਣ ਜਿਸ ਕਿਸਮ ਦਾ ਸਕ੍ਰਿਪਟ ਤੋਂ ਪਾਸੇ ਜਾ ਕੇ ਟਰੰਪ ਨੇ ਗੱਲ ਕਰ ਦਿੱਤੀ।
ਜੀ।
ਔਰ ਹੁਣ ਤੁਸੀਂ ਇਹ ਦੇਖੋ ਬ੍ਰਾਹਮਣ ਦਾ, ਇਹਨਾਂ ਦਾ, ਹਿੰਦੂਤਵੀਆਂ ਦਾ ਫੀਅਰ ਔਰ ਕਿੱਥੋਂ ਤੱਕ ਜਾਣ ਨੂੰ ਤਿਆਰ ਨੇ। ਇਹ ਕੋਟ ਅਨਕੋਟ ਹੈ, "This could literally start a nuclear war," Narang added. ਉਹਨੇ ਕਿਹਾ ਜੀ ਇਹ ਤਾਂ ਜੋ ਟਰੰਪ ਜਿਸ ਪਾਸੇ ਤੁਰਿਆ ਹੈ, ਇਹ ਤਾਂ ਨਿਊਕਲੀਅਰ ਵਾਰ ਕਰਾ ਦੇਗਾ। ਸੋ ਅਜੇ ਉਹ ਜਿਹਨੂੰ ਕਹਿੰਦੇ ਨੇ ਵੀ ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ, ਪਤਾ ਨਹੀਂ ਟਰੰਪ ਨੀਂਦ 'ਚ ਹੀ ਬੋਲੀ ਗਿਆ ਉਹਨੂੰ ਪਤਾ ਹੀ ਨਹੀਂ, ਮੁੜ ਕੇ ਉਹਨੇ ਕੱਲ੍ਹ ਨੂੰ ਬਿਲਕੁਲ ਹੀ ਮੁੱਕਰ ਜਾਣਾ, ਉਹਨੇ ਕਹਿਣਾ, "What Nawaz Sharif?
What did I say?
Did I say that? Oh, then I didn't mean that."
Yeah.
ਸੋ ਏਡੀ ਵੀ ਗੱਲ ਨਹੀਂ ਹੈ ਵੀ ਪਾਕਿਸਤਾਨੀ ਜਾਂ ਅਸੀਂ ਜਿਹੜੇ ਆ, ਇਹ ਲੱਗ ਰਿਹਾ ਹੋਣਾ ਵੀ ਅਸੀਂ ਵੀ ਬੜੇ ਖੁਸ਼ ਹੋ ਰਹੇ ਹਾਂ ਵੀ ਟਰੰਪ ਦਾ ਇਹਦਾ ਪਤਾ।
ਮੈਂ ਤਾਂ ਕਹਿਣ ਲੱਗੀ ਸੀ, ਡਾਕਟਰ ਸਾਹਿਬ, ਅੱਜ ਤਾਂ ਤੁਸੀਂ ਬੜੀਆਂ ਬੜੀਆਂ ਵਧੀਆ ਜਿਹੜੇ ਇਸ਼ੂ ਨੇ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ ਨੇ, ਦਿਲ ਖੁਸ਼ ਹੋ ਗਿਆ। ਤੁਸੀਂ ਤਾਂ ਦੁਬਾਰਾ ਕਹਿਣ ਲੱਗੇ ਪਤਾ ਨਹੀਂ।
ਹਾਂ, ਇਹ ਪਤਾ ਨਹੀਂ ਹੈ ਵੀ ਟਰੰਪ ਸਾਹਿਬ ਨੇ ਕਿੱਧਰ ਨੂੰ ਜਾਣਾ, ਪਰ ਇੱਕ ਗੱਲ ਜ਼ਾਹਰ ਹੈ ਕਿ ਵੀ ਨਹਾਤੀ ਧੋਤੀ ਰਹਿ ਗਈ। ਇਹ ਘੱਟੋ ਘੱਟ ਜਿੰਨੀ ਕੁ ਦੇਰ ਤੱਕ ਟਰੰਪ ਅਜੇ ਦੂਜਾ ਨਹੀਂ ਲੈਂਦਾ ਆਪਣਾ ਸਟੈਂਡ, ਯੂ ਟਰਨ ਨਹੀਂ ਮਾਰਦਾ, ਉਨੀ ਦੇਰ ਤਾਂ ਇੰਜੋਏ ਕਰ ਲਓ।
ਤੇ ਨੱਕ ਤੇ ਮੱਖੀ ਬੈ। ਚਲੋ ਡਾਕਟਰ ਸਾਹਿਬ, ਪਹਿਲਾਂ ਤੇ ਲੋਕਾਂ ਨੂੰ ਡਰਾਇਆ ਹੋਇਆ ਸੀ ਤੇ ਹੁਣ ਤੇ ਲੋਕਾਂ ਨੂੰ ਖੁਸ਼ ਕਰ ਰਿਹਾ।
ਨਹੀਂ ਨਹੀਂ, ਹੁਣ ਤਾਂ ਨਹੀਂ ਖੁਸ਼ ਕੀ, ਉਹ ਉਹਨਾਂ ਨੂੰ ਦੇਖੋ ਨਾ ਜਿਹੜਾ ਮੋਦੀ ਕਹਿੰਦਾ ਜਾਂ ਉਹਨਾਂ ਦਾ ਹਾਲ ਹੋ ਗਿਆ, ਉਹ ਉਹ- ਉਹਨੂੰ ਤਾਂ ਲੱਗਦਾ ਇਹ ਕੀ ਹੋ ਗਿਆ, ਇਹ ਇਹ ਤਾਂ ਜ਼ਮੀਨ ਨਿਕਲ ਗਈ ਪੈਰਾਂ ਥੱਲੋਂ।
ਇੰਨੀ ਇੰਨੀ ਬੜੀ ਗੱਲ ਹੈ, ਬਾਅਦ 'ਚ ਦੇਖੀ ਜਾਏਗੀ ਜੋ ਹੋਏਗਾ। ਜੀ ਚਲੋ ਇੱਕ ਵਾਰੀ ਤੇ ਕੱਢ ਛੱਡੀ ਨਾ, ਪਹਿਲਾਂ ਤੇ ਜ਼ਮੀਨ ਪਹਿਲਾਂ ਚੱਕਿਆ ਹੋਇਆ ਸੀ ਨਾ ਤਲੀਆਂ ਤੇ।
ਇੱਕ ਇੱਕ ਵਾਰੀ ਕੱਢਤੀ, ਹੁਣ ਹੁਣ ਇਹ ਨਾ ਨਾ ਉਹ ਮੁੜ ਕੇ ਉੱਥੇ ਹੀ ਰੱਖਦੇ ਜ਼ਮੀਨ ਫਿਰ।
ਜੀ ਡਾਕਟਰ ਸਾਹਿਬ, ਤੇ ਲੈਣੇ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਆਫਟਰ this short break.